ਅਸਲ ਦੇ ਵਿੱਚ ਅਸੀਂ ਜਿਹੜਾ ਵਾ ਦੇਸ਼ ਨੂੰ ਜਿਹੜਾ ਵਾ kisani ਨੂੰ ਸਮਰਪਿਤ ਆ। Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਬਿਸਕਟ ਬਣਾਉਣ ਲਈ ਜਿਹੜੀ ਕਣਕ ਦੀ ਕਿਸਮ ਜਿਹੜੀ ਆ ਇਹ ਕੱਢੀ ਆ।
ਠੀਕ ਹੈ।
ਹੁਣ ਤੁਸੀਂ ਸਟਾਲ ਤੇ ਸਾਡੇ ਦੇਖਿਆ ਵੀ ਸਾਡੀਆਂ ਜਿਹੜੀਆਂ ਲੇਡੀਜ਼ ਨੇ, ਆਮ ਤੌਰ ਤੇ ਕੀ ਆ ਵੀ ਇਹ ਘਰਾਂ ਦੇ ਵਿੱਚ ਇਹਨਾਂ ਨੂੰ ਇਨਕਮ ਦਾ ਸਾਧਨ ਨਹੀਂ ਹੁੰਦਾ।
ਹਾਂਜੀ।
KVK ਦੇ ਵਿੱਚ ਸਾਡੇ ਕੋਲੋਂ ਟ੍ਰੇਨਿੰਗ ਲੈਂਦੀਆਂ ਜਾਂ ਇੱਥੇ ਕੈਂਪਸ 'ਚ ਵੀ ਲੈ ਸਕਦੀਆਂ। ਫਿਰ ਬਿਸਕਟ ਬਣਾਉਣੇ, ਕੇਕ ਬਣਾਉਣੇ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਵਾ ਉਹ ਬਣਾ ਕੇ ਉਹ ਸੇਲ ਕਰਕੇ ਆਪਣੀ ਆਮਦਨ ਵਧਾ ਸਕਦੀਆਂ। ਇਹਦੇ 'ਚ ਅਸੀਂ ਜਿਹੜਾ ਵਾ ਸਭ ਤੋਂ ਪਹਿਲਾਂ ਜਿਹੜਾ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਹਰ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ farm ਸਲਾਹਕਾਰ ਸੇਵਾ ਕੇਂਦਰ ਦੇ ਜਾਂ ਕੁਝ ਜਿਹੜੇ ਜ਼ਿਲ੍ਹੇ ਜਿਹੜੇ ਨਵੇਂ ਬਣੇ ਆ, ਉਹਨਾਂ ਦੇ ਨਾਲ ਜਿਹੜੇ ਆ ਵੀ ਜੋੜ ਦਿੱਤੇ ਗਏ ਨੇ।
ਅੱਛਾ ਜੀ।
ਉੱਥੋਂ ਸਾਡੀ ਜਿਹੜੀ ਯੂਨੀਵਰਸਿਟੀ ਦੇ ਪ੍ਰੋਫੈਸਰ, ਯੂਨੀਵਰਸਿਟੀ ਦੇ ਅਧਿਕਾਰੀ, ਅਸੀਂ ਜਿਹੜਾ ਕਿਸਾਨਾਂ ਤੱਕ ਸਿੱਧਾ ਨੈਟਵਰਕ ਬਣਾਇਆ ਹੋਇਆ। ਸਾਡੇ ਜਿਹੜੇ ਨੌਜਵਾਨ ਨੇ, ਨੌਜਵਾਨ kisani ਤੋਂ ਟੁੱਟ ਰਹੇ ਆ।
ਹਾਂਜੀ।
ਇਹ Canada ਗਏ ਹੋਏ ਸੀਗੇ ਤੇ Canada ਦੇ ਵਿੱਚ ਇਹਨਾਂ ਨੇ ਉੱਥੇ ਫੁੱਲਾਂ ਦਾ ਕੰਮ ਸ਼ੁਰੂ ਕੀਤਾ।
ਅੱਛਾ ਜੀ।
ਤੇ ਜਦੋਂ ਉਹਨਾਂ ਨੇ ਉੱਥੇ ਫੁੱਲਾਂ ਦੀ ਜਿਹੜੀ farm ਤੇ ਵਰਕ ਕੀਤਾ ਤੇ ਇਹਨਾਂ ਨੂੰ ਖਿਆਲ ਆਇਆ ਵੀ farm ਤੇ ਮੇਰਾ ਵੀ ਹੈਗਾ, ਇਹੋ ਹੀ ਕੰਮ ਜੇ ਮੈਂ ਇੱਥੇ ਕਰ ਰਿਹਾ ਤੇ ਮੈਂ ਕਿਉਂ ਨਾ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਜਾ ਕੇ ਆਪਣਾ ਕੰਮ ਕਰਾਂ। ਹੁਣ ਬਿਲਕੁਲ ਜਵਾਨ ਨੌਜਵਾਨ ਜਿਹੜਾ ਬੱਚਾ ਵਾ ਤੇ 2-3 ਸਾਲਾਂ ਦੇ ਵਿੱਚ ਇਹਨਾਂ ਨੇ ਹੁਣ ਜਿਹੜੇ ਟਰੇਆਂ 4-5 ਹਜ਼ਾਰ ਟਰੇ ਜਿਹੜੀ ਆ ਇਹਨਾਂ ਦੇ ਨੈਟ ਹਾਊਸ ਦੇ ਵਿੱਚ ਇੱਕ ਹਾਈਟੈਕ ਨੈਟ ਹਾਊਸ ਬਣਾਇਆ, ਉਹਦੇ 'ਚ ਇਹ ਪ੍ਰੋਡਿਊਸ ਕਰਕੇ ਵੇਚ ਰਹੇ ਨੇ ਤੇ ਇਹਨਾਂ ਦਾ ਬਹੁਤ ਅੱਛਾ ਕੰਮ ਚੱਲ ਰਿਹਾ। ਝੋਨਾ ਆਪਾਂ ਆਮ ਤੌਰ ਤੇ ਜਿਹੜਾ ਵਾ MSP ਤੇ ਵੇਚਦੇ ਆ, ਪਰ ਬਾਸਮਤੀ ਆ, ਬਾਸਮਤੀ MSP ਤੋਂ ਵੱਧ ਵਿਕਦੀ ਆ ਕਿਉਂਕਿ ਉਹਦੀ ਕੁਆਲਿਟੀ ਵਧੀਆ, ਚੌਲਾਂ ਦੀ ਕੁਆਲਿਟੀ ਵਧੀਆ ਹੋਣ ਕਰਕੇ ਉਹ ਕਿਸਾਨ ਬਾਸਮਤੀ ਵਾਲੇ ਜਿਹੜੇ ਵਧੀਆ ਮੁਨਾਫਾ ਕਮਾ ਲੈਂਦੇ ਆ।
ਹਾਂਜੀ। ਠੀਕ।
ਖੁਸ਼ਹਾਲੀ ਲਿਆਉਣ ਲਈ ਜਿਹੜੀ ਚੀਜ਼ ਜ਼ਰੂਰੀ ਆ ਸਭ ਤੋਂ ਵੱਧ, ਉਹ ਆਮਦਨ ਆ, ਇਨਕਮ ਆ।
ਹਾਂਜੀ। ਹਾਂ।
ਸਾਡੀ ਆਮਦਨ ਵਧੂਗੀ, ਸਾਡੀ ਇਨਕਮ ਵਧੂਗੀ, ਅਸੀਂ ਖੁਸ਼ਹਾਲ ਹੋਵਾਂਗੇ।
Sirlekh ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਜਿਸ ਸਟਾਲ ਦੇ ਉੱਤੇ ਪਹੁੰਚੇ ਹਾਂ, ਉੱਥੇ ਵੱਖ-ਵੱਖ ਸਬਜ਼ੀਆਂ, ਵੱਖ-ਵੱਖ ਦਾਲਾਂ, ਗੰਨੇ, ਅੰਡੇ, ਬਹੁਤ ਕੁਝ ਦੇਖਣ ਨੂੰ ਸਾਨੂੰ ਮਿਲਿਆ। ਈਵਨ ਪਨੀਰੀ ਵੀ ਦੇਖਣ ਨੂੰ ਮਿਲੀ ਹੈ। ਹੁਣ ਇਹ ਇੱਕ ਅਗਾਂਹਵਧੂ ਕਿਸਾਨ ਦੇ ਸਟਾਲ ਹੈ।
ਉਹਨਾਂ ਨੇ ਇਸ ਦੀ ਸਿਖਲਾਈ ਲਈ ਔਰ ਉਸ ਤੋਂ ਬਾਅਦ ਕਾਫੀ ਵਧੀਆ ਕੁਆਲਿਟੀ ਦੀ ਚੀਜ਼ਾਂ ਨੂੰ ਪ੍ਰੋਡਿਊਸ ਕੀਤਾ। ਸਾਡੇ ਨਾਲ doctor ਨਰਿੰਦਰਪਾਲ ਜੀ ਨੇ, ਜੋ Punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਇਹ ਸਲਾਹਕਾਰ ਨੇ ਤੇ ਸਲਾਹ ਦਿੰਦੇ ਨੇ ਕਿਸਾਨਾਂ ਨੂੰ ਕਿ ਕਿਵੇਂ ਉਹ ਆਪਣੀ ਤਰੱਕੀ ਦੇ ਵਿੱਚ ਯੂਨੀਵਰਸਿਟੀ ਤੋਂ ਸਿਖਲਾਈ ਲੈ ਕੇ ਅੱਗੇ ਵਧ ਸਕਦੇ ਨੇ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। Doctor ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਇਹ ਸਾਡਾ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੈਂਟਰ ਨੇ, ਜਿਹਦੇ 'ਚ farm ਸਲਾਹਕਾਰ ਸੇਵਾ ਕੇਂਦਰ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਅਸੀਂ ਜਿਹੜੀਆਂ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀਆਂ ਖੋਜਾਂ ਤੇ ਗਿਆਨ ਕਿਸਾਨਾਂ ਤੱਕ ਪਹੁੰਚਾ ਰਹੇ ਹਾਂ। ਅਸੀਂ ਕਿਸਾਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ ਤੇ ਕਿਸਾਨ ਜਿਹੜੇ ਆ ਸਾਡੇ ਕੋਲ ਸਿੱਧੇ ਆਣ ਕੇ ਸਲਾਹ ਲੈ ਸਕਦੇ ਨੇ।
ਜੀ, ਸਟਾਲ ਦੇਖੀ ਨਾ, ਸਟਾਲ ਦੇਖਦੇ ਹੀ ਮੈਨੂੰ ਇਦਾਂ ਲੱਗਿਆ ਕਿ ਇਹ ਸਬਜ਼ੀਆਂ ਹੁਣੇ ਤੋੜ ਕੇ ਪਲੇਟਾਂ ਦੇ ਵਿੱਚ ਸਜਾ ਕੇ ਰੱਖੀਆਂ ਨੇ। ਇਹ ਬਹੁਤ ਵਧੀਆ ਕੁਆਲਿਟੀ ਦੀ ਹੈ। ਮੈਨੂੰ ਇਹ ਦੱਸੋ ਕਿ ਜਿਸ ਕਿਸਾਨ ਦੀ ਇਹ ਸਟਾਲ ਹੈ, ਇਹ ਪਹਿਲਾਂ ਤੁਹਾਡੇ ਕੋਲ ਆਇਆ ਹੋਣਾ, ਉਹਨੇ ਸਿਖਲਾਈ ਲਈ ਹੋਣੀ, ਸਿਖਲਾਈ ਦੇਣ ਦੀ ਪੂਰੀ ਪ੍ਰੋਸੈਸ ਕੀ ਹੈ?
ਇਹਦੇ 'ਚ ਅਸੀਂ ਜਿਹੜਾ ਵਾ ਸਭ ਤੋਂ ਪਹਿਲਾਂ ਜਿਹੜਾ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਹਰ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ farm ਸਲਾਹਕਾਰ ਸੇਵਾ ਕੇਂਦਰ ਦੇ ਜਾਂ ਕੁਝ ਜਿਹੜੇ ਜ਼ਿਲ੍ਹੇ ਜਿਹੜੇ ਨਵੇਂ ਬਣੇ ਆ, ਉਹਨਾਂ ਦੇ ਨਾਲ ਜਿਹੜੇ ਆ ਵੀ ਜੋੜ ਦਿੱਤੇ ਗਏ ਨੇ।
ਅੱਛਾ ਜੀ।
ਉੱਥੋਂ ਸਾਡੀ ਜਿਹੜੀ ਯੂਨੀਵਰਸਿਟੀ ਦੇ ਪ੍ਰੋਫੈਸਰ, ਯੂਨੀਵਰਸਿਟੀ ਦੇ ਅਧਿਕਾਰੀ, ਅਸੀਂ ਜਿਹੜਾ ਕਿਸਾਨਾਂ ਤੱਕ ਸਿੱਧਾ ਨੈਟਵਰਕ ਬਣਾਇਆ ਹੋਇਆ, ਤਾਂ ਕਿ ਜਿਹੜੇ ਕਿਸਾਨ ਆ ਸਾਡੇ ਜਿਹੜਾ ਵਾ, ਪਹਿਲੋਂ ਅਸੀਂ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਹੀ ਸਿਖਲਾਈ ਦਿੰਦੇ ਹਾਂ। ਹੁਣ ਅਸੀਂ ਜਿਹੜੀ ਸਿਖਲਾਈ ਆ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਵੀ ਲੈ ਸਕਦੇ ਆ, ਆਪਣੇ ਘਰ ਦੇ ਕੋਲੋਂ ਲੈ ਸਕਦੇ ਆ ਕਿਸਾਨ।
ਅੱਛਾ ਜੀ।
ਤੇ ਜਾਣਕਾਰੀ ਲੈ ਸਕਦੇ ਆ। ਇਸੇ ਤਰ੍ਹਾਂ ਸਾਡੇ ਜਿਹੜੇ ਮੇਲੇ ਆ ਬਾਹਰ ਵੀ ਲੱਗ ਰਹੇ ਆ, ਜਿੱਦਾਂ ਅੰਮ੍ਰਿਤਸਰ 'ਚ ਜਿਹੜਾ ਵਾ ਕਿਸਾਨ ਮੇਲਾ ਲੱਗਾ, ਇਸੇ ਤਰ੍ਹਾਂ ਜਿਹੜਾ ਵਾ ਪਟਿਆਲੇ ਦੇ ਵਿੱਚ, ਗੁਰਦਾਸਪੁਰ 'ਚ ਹੋਰ ਮੇਲੇ ਵੀ ਲਗਾ ਰਹੇ ਆ। ਤੇ ਅਸਲ ਦੇ ਵਿੱਚ ਅਸੀਂ ਜਿਹੜਾ ਵਾ ਦੇਸ਼ ਨੂੰ ਜਿਹੜਾ ਵਾ ਕਿਸਾਨੀ ਨੂੰ ਸਮਰਪਿਤ ਆ Punjab ਐਗਰੀਕਲਚਰ ਯੂਨੀਵਰਸਿਟੀ।
ਹਾਂਜੀ।
ਦੇਸ਼ ਦੀ ਜਿਹੜੀ ਫੂਡ ਸਿਕਿਉਰਿਟੀ ਲਈ ਸਾਡੀ ਜਿਹੜੀ ਆ ਯੂਨੀਵਰਸਿਟੀ ਦਾ ਬਹੁਤ ਨਾਮ ਆ।
ਹਾਂਜੀ।
ਠੀਕ ਹੈ ਜੀ। ਇਸੇ ਤਰ੍ਹਾਂ ਹੀ ਅਸੀਂ ਜਿਹੜਾ ਵਾ ਕਿਸਾਨੀ ਦੀ ਆਮਦਨ ਵਧਾਉਣ ਲਈ ਤੇ ਕੁਦਰਤੀ ਸੋਮੇ ਜਿਹੜੇ ਆ ਉਹ ਵੀ ਆਪਾਂ ਬਚਾਉਣੇ ਆ, ਪਾਣੀ ਬਚਾਉਣਾ, ਹਵਾ ਬਚਾਉਣੀ ਆ।
ਹਾਂਜੀ, ਹਾਂਜੀ।
ਤੇ ਉਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਕਿਸਾਨਾਂ ਨੂੰ ਅਸੀਂ ਗਾਈਡ ਕਰਦੇ ਆ ਤੇ ਕਿਸਾਨੀ ਕਿੱਤਾ ਜਿਹੜਾ ਵਾ ਹੋਰ ਪ੍ਰਫੁੱਲਤ ਹੋਵੇ, ਕਿਸਾਨਾਂ ਦੀ ਆਮਦਨ ਵਧੇ ਤੇ ਨਵੀਆਂ-ਨਵੀਆਂ ਜਿਹੜੀਆਂ ਖੋਜਾਂ ਵਾ ਜਿਹੜੀਆਂ ਯੂਨੀਵਰਸਿਟੀ ਨੇ ਕੀਤੀਆਂ, ਜਿੱਦਾਂ ਇਸ ਸਾਲ ਅਸੀਂ ਦੱਸਿਆ ਵੀ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਬਿਸਕਟ ਬਣਾਉਣ ਲਈ ਜਿਹੜੀ ਕਣਕ ਦੀ ਕਿਸਮ ਜਿਹੜੀ ਆ ਇਹ ਕੱਢੀ ਆ।
ਠੀਕ ਹੈ।
ਹੁਣ ਤੁਸੀਂ ਸਟਾਲ ਤੇ ਸਾਡੇ ਦੇਖਿਆ ਵੀ ਸਾਡੀਆਂ ਜਿਹੜੀਆਂ ਲੇਡੀਜ਼ ਨੇ, ਆਮ ਤੌਰ ਤੇ ਕੀ ਆ ਵੀ ਇਹ ਘਰਾਂ ਦੇ ਵਿੱਚ ਇਹਨਾਂ ਨੂੰ ਇਨਕਮ ਦਾ ਸਾਧਨ ਨਹੀਂ ਹੁੰਦਾ।
ਹਾਂਜੀ।
KVK ਦੇ ਵਿੱਚ ਸਾਡੇ ਕੋਲੋਂ ਟ੍ਰੇਨਿੰਗ ਲੈਂਦੀਆਂ ਜਾਂ ਇੱਥੇ ਕੈਂਪਸ 'ਚ ਵੀ ਲੈ ਸਕਦੀਆਂ। ਫਿਰ ਬਿਸਕਟ ਬਣਾਉਣੇ, ਕੇਕ ਬਣਾਉਣੇ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਵਾ ਉਹ ਬਣਾ ਕੇ ਉਹ ਸੇਲ ਕਰਕੇ ਆਪਣੀ ਆਮਦਨ ਵਧਾ ਸਕਦੀਆਂ ਲੇਡੀਜ਼ ਵੀ।
ਤੁਸੀਂ ਜਿਵੇਂ ਕਿਹਾ ਕਿ ਸਵਾਣੀਆਂ ਨੂੰ ਵੀ ਤੁਸੀਂ ਨਾਲ ਜੋੜਦੇ ਹੋ ਕਿਉਂਕਿ ਉਹਨਾਂ ਦੇ ਇਨਕਮ ਦਾ ਸਾਧਨ ਨਹੀਂ ਹੁੰਦਾ, ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਉਹ ਵੀ ਕੁਝ ਕਮਾਣ, ਹੈ ਨਾ? ਤੁਹਾਡਾ ਮੇਨ ਮਕਸਦ ਇਹ ਹੈ ਕਿ ਨੌਜਵਾਨ ਕਿਸਾਨਾਂ ਨੂੰ ਜੋੜਿਆ ਜਾਵੇ। ਨੌਜਵਾਨ ਕਿਸਾਨ ਜੋ ਖੇਤੀ ਤੋਂ ਟੁੱਟਦੇ ਜਾ ਰਹੇ ਨੇ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਕਮਾਈ ਨਹੀਂ ਹੈ ਕਿਸਾਨ ਖੇਤੀ ਦੇ ਵਿੱਚ। ਹੁਣ ਜਿਹੜੀ ਚੀਜ਼ਾਂ ਦੀ ਟ੍ਰੇਨਿੰਗ ਤੁਸੀਂ ਦਿੰਦੇ ਹੋ, ਉਹਨਾਂ ਨੂੰ ਉਹ ਇੰਪਲੀਮੈਂਟ ਕਰਦੇ, ਜਿੱਦਾਂ ਤੁਸੀਂ ਕੋਈ ਸਕਿੱਲ ਟ੍ਰੇਨਿੰਗ ਦੇ ਰਹੇ ਹੋ, ਫਿਰ ਉਹ ਇੰਪਲੀਮੈਂਟ ਕਰਦੇ ਆ ਤਾਂ ਉਹਨਾਂ ਨੂੰ ਫਾਇਦਾ ਹੁੰਦਾ ਉਹਦਾ। ਹੁਣ ਮੈਨੂੰ ਇਹ ਦੱਸੋ ਕਿ ਜਦੋਂ ਕੋਈ ਕਿਸਾਨ KVK ਦੇ ਅੰਦਰ ਟ੍ਰੇਨਿੰਗ ਲੈਣ ਵਾਸਤੇ ਆਵੇ ਤਾਂ ਉਹ ਕਿਵੇਂ ਪਹੁੰਚੇ ਤੁਹਾਡੇ ਤੱਕ? ਕਿਉਂਕਿ ਕਈ ਲੋਕ ਤਾਂ ਡਰ ਜਾਂਦੇ ਕਿ ਸਿਖਲਾਈ ਦੀ ਫੀਸ ਹੋਣੀ, ਬੜਾ ਟਾਈਮ ਲੱਗ ਜਾਊਗਾ, ਐਦਾਂ ਦੇ ਸਵਾਲ ਵੀ ਹੋਣੇ ਲੋਕਾਂ ਦੇ ਜ਼ਿਹਨ 'ਚ।
ਬਿਲਕੁਲ ਜੀ, ਜਿਹੜੀਆਂ ਸਾਡੀਆਂ ਟ੍ਰੇਨਿੰਗਸ ਨੇ, ਟ੍ਰੇਨਿੰਗ ਜ਼ਿਆਦਾਤਰ ਬਿਲਕੁਲ ਫ੍ਰੀ ਹੁੰਦੀਆਂ।
ਅੱਛਾ ਜੀ।
ਕਿਸਾਨ ਬੀਬੀਆਂ, ਕਿਸਾਨ ਤੇ ਜਿੰਨੇ ਵੀ ਕਿਸੇ ਨੇ ਆਉਣਾ, ਸਾਡੇ ਜਿਹੜੇ ਫੋਨ ਨੰਬਰ ਨੇ ਸਾਡੇ ਲਿਟਰੇਚਰ 'ਚ, ਕਿਤਾਬਾਂ 'ਚ, Punjab ਐਗਰੀਕਲਚਰ ਯੂਨੀਵਰਸਿਟੀ ਵੈਬਸਾਈਟ ਤੇ ਉਹ ਡਿਸਪਲੇ ਕੀਤੇ ਹੋਏ ਆ। ਤੁਸੀਂ ਜਦੋਂ ਸਾਨੂੰ ਫੋਨ ਕਰੋਗੇ, ਅਸੀਂ ਉਹ ਟ੍ਰੇਨਿੰਗ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਜਿੰਨੇ ਜਿਹੜੀ ਟ੍ਰੇਨਿੰਗ ਲੈਣੀ ਹੁੰਦੀ ਆ, ਜੇ ਉਹ ਲਾਗੇ ਸਾਗੇ ਨਹੀਂ ਗੀ ਤੇ ਅਸੀਂ ਉਹਨਾਂ ਦੇ ਨਾਂ ਲਿਖ ਲੈਂਦੇ ਆ। ਜਦੋਂ ਵੀ ਉਹ ਟ੍ਰੇਨਿੰਗ ਆਉਂਦੀ ਆ ਤੇ ਉਹ ਟ੍ਰੇਨਿੰਗ ਦੇ ਗਰੁੱਪ ਦੇ ਵਿੱਚ ਉਹਨਾਂ ਨੂੰ ਅਸੀਂ ਕਿਸਾਨਾਂ ਨੂੰ, ਬੀਬੀਆਂ ਨੂੰ ਅਸੀਂ ਜਿਹੜੀ ਆ ਟ੍ਰੇਨਿੰਗ ਦੇ ਦਿੰਦੇ ਆ। ਤੇ ਪੰਜਾਬ ਨੌਜਵਾਨ ਕਿਸਾਨ ਸੰਸਥਾ ਦੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਇਹਦੇ ਲਈ ਅਸੀਂ ਇੱਕ ਛੋਟੀ ਜਿਹੀ ਫੀਸ ਰੱਖੀ ਹੋਈ ਆ।
ਅੱਛਾ ਜੀ।
ਇਹ 100 ਰੁਪਏ ਫੀਸ ਆ।
ਠੀਕ ਹੈ।
ਇਹ ਮੁੱਢਲੀ ਮੈਂਬਰਸ਼ਿਪ 100 ਰੁਪਏ ਦੇ ਵਿੱਚ 50 ਰੁਪਏ ਜਿਹੜੇ ਆ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜਿਹੜਾ ਸਟੇਟ ਲੈਵਲ ਤੇ ਖਰਚੇ ਜਾਂਦੇ ਆ ਤੇ 50 ਰੁਪਏ ਜਿਹੜੇ ਜਿਹੜੇ ਜ਼ਿਲ੍ਹੇ 'ਚ ਆ ਵੀ ਉਹਨਾਂ ਨੇ ਚਾਹ ਪਾਣੀ ਤੇ ਆਪਣੇ ਜਿਹੜੇ ਛੋਟੇ ਮੋਟੇ ਖਰਚੇ ਆ ਉਹਨਾਂ ਲਈ ਜਿਹੜੇ ਉਹ ਆਪਣਾ ਜ਼ਿਲ੍ਹੇ ਵਾਈਜ਼ ਜਿਹੜੇ ਆ ਉਹ ਖਰਚ ਸਕਦੇ ਆ।
ਜੀ।
ਤੇ ਉਸ ਫੀਸ ਤੋਂ ਬਾਅਦ ਅਸੀਂ ਜਿਹੜੀ ਆ ਪੰਜਾਬ ਨੌਜਵਾਨ ਕਿਸਾਨ ਸੰਸਥਾ ਜਿਹੜੀ ਆ, ਜਿਹਦਾ ਮੁੱਖ ਮਕਸਦ ਆ ਵੀ ਸਾਡੇ ਜਿਹੜੇ ਨੌਜਵਾਨ ਨੇ, ਨੌਜਵਾਨ ਕਿਸਾਨੀ ਤੋਂ ਟੁੱਟ ਰਹੇ ਆ। ਤੇ ਇਸ ਤਰ੍ਹਾਂ ਦੇ ਵੀ ਸਾਡੇ ਕੋਲ ਜਿੱਦਾਂ ਬਲਬੀਰ ਸਿੰਘ ਦਾ ਡਿਸਪਲੇ ਆ ਫੁੱਲਾਂ ਦਾ।
ਹਾਂਜੀ।
ਇਹ Canada ਗਏ ਹੋਏ ਸੀਗੇ ਤੇ Canada ਦੇ ਵਿੱਚ ਇਹਨਾਂ ਨੇ ਉੱਥੇ ਫੁੱਲਾਂ ਦਾ ਕੰਮ ਸ਼ੁਰੂ ਕੀਤਾ।
ਅੱਛਾ ਜੀ।
ਤੇ ਜਦੋਂ ਉਹਨਾਂ ਨੇ ਉੱਥੇ ਫੁੱਲਾਂ ਦੀ ਜਿਹੜੀ farm ਤੇ ਵਰਕ ਕੀਤਾ ਤੇ ਇਹਨਾਂ ਨੂੰ ਖਿਆਲ ਆਇਆ ਵੀ farm ਤੇ ਮੇਰਾ ਵੀ ਹੈਗਾ, ਇਹੋ ਹੀ ਕੰਮ ਜੇ ਮੈਂ ਇੱਥੇ ਕਰ ਰਿਹਾ ਤੇ ਮੈਂ ਕਿਉਂ ਨਾ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਜਾ ਕੇ ਆਪਣਾ ਕੰਮ ਕਰਾਂ।
ਅੱਛਾ ਜੀ।
ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਾਡਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਡੇ ਫਲੋਰੀਕਲਚਰ ਡਿਪਾਰਟਮੈਂਟ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਐਕਸਪਰਟਸ ਨੇ ਇਹਨਾਂ ਨੂੰ ਗਾਈਡੈਂਸ ਦਿੱਤੀ ਤੇ ਸਾਡੇ ਨਾਲ ਇਹਨਾਂ ਨੇ ਜੁੜ ਕੇ ਇਹਨਾਂ ਦਾ ਬਹੁਤ ਵਧੀਆ ਹੁਣ ਫੁੱਲਾਂ ਦਾ ਕੰਮ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ, ਕਿਉਂਕਿ ਅੰਮ੍ਰਿਤਸਰ ਇੱਕ ਧਾਰਮਿਕ ਜਗ੍ਹਾ ਹੋਣ ਕਰਕੇ ਫੁੱਲਾਂ ਦੀ ਖੇਤੀ ਆ। ਇਸੇ ਤਰ੍ਹਾਂ ਜੋਬਨਜੀਤ ਸਿੰਘ ਨੇ, ਇਹਨਾਂ ਨੇ ਟਰੇਆਂ ਦੇ ਵਿੱਚ ਪਨੀਰੀ ਦਾ ਕੰਮ ਸ਼ੁਰੂ ਕੀਤਾ।
ਅੱਛਾ ਜੀ।
ਹੁਣ ਬਿਲਕੁਲ ਜਵਾਨ ਨੌਜਵਾਨ ਜਿਹੜਾ ਬੱਚਾ ਵਾ ਤੇ 2-3 ਸਾਲਾਂ ਦੇ ਵਿੱਚ ਇਹਨਾਂ ਨੇ ਹੁਣ ਜਿਹੜੇ ਟਰੇਆਂ 4-5 ਹਜ਼ਾਰ ਟਰੇ ਜਿਹੜੀ ਆ ਇਹਨਾਂ ਦੇ ਨੈਟ ਹਾਊਸ ਦੇ ਵਿੱਚ ਇੱਕ ਹਾਈਟੈਕ ਨੈਟ ਹਾਊਸ ਬਣਾਇਆ, ਉਹਦੇ 'ਚ ਇਹ ਪ੍ਰੋਡਿਊਸ ਕਰਕੇ ਵੇਚ ਰਹੇ ਨੇ ਤੇ ਇਹਨਾਂ ਦਾ ਬਹੁਤ ਅੱਛਾ ਕੰਮ ਚੱਲ ਰਿਹਾ। ਤੇ ਸਾਡੀ ਜਿਹੜੀ ਇਹੋ ਹੀ ਕੋਸ਼ਿਸ਼ ਆ ਵੀ ਜਿਹੜੇ ਨੌਜਵਾਨ ਆ ਇਹ ਪ੍ਰੋਡਕਸ਼ਨ ਦੇ ਨਾਲ ਵੀ ਜੁੜਨ ਤੇ ਆਪਣੇ ਜਿਹੜੇ ਆ ਕਿਸਾਨੀ ਨਾਲ ਸੰਬੰਧਿਤ ਜਿਹੜੇ ਕਿੱਤੇ ਵੀ ਅਪਣਾਉਣ।
ਅਸੀਂ ਕਿੱਤਿਆਂ ਲਈ ਵੀ ਬਹੁਤ ਉਤਸ਼ਾਹ ਕਰ ਰਹੇ ਹਾਂ, ਕਿਉਂਕਿ ਜਿਹੜੀ ਆਮਦਨ ਆ, ਆਮਦਨ ਵਧਾਉਣ ਦੀ ਬਹੁਤ ਲੋੜ ਆ। ਜੇ ਆਮਦਨ ਵਧੂਗੀ ਤੇ ਖੁਸ਼ਹਾਲੀ ਆਊਗੀ।
ਬਿਲਕੁਲ ਸਹੀ।
ਤੇ ਆਮਦਨ ਲਈ ਜਿਹੜੇ ਆ ਕਿੱਤਿਆਂ ਨੂੰ ਪ੍ਰਮੋਟ ਕਰਨਾ ਜ਼ਰੂਰੀ ਹੈ।
ਹਾਂ, ਹਰੇਕ ਕਿੱਤਾ ਜਿਹੜਾ ਆਪਾਂ ਕਰਦੇ ਹਾਂ, ਉਹ ਆਮਦਨ ਵਾਸਤੇ ਹੀ ਕਰਦੇ ਹਾਂ। ਜੇ ਆਮਦਨ ਨਹੀਂ ਹੋਊਗੀ ਤਾਂ ਬੰਦਾ ਪਿੱਛੇ ਪੈਰ ਪੱਟ ਲੈਂਦਾ। ਹੁਣ ਜਿਹੜਾ ਖੇਤੀ ਹੈ, ਖੇਤੀ ਦੇ ਵਿੱਚ ਤੁਸੀਂ ਜੇ ਕਣਕ ਉਗਾਈ ਹੈ ਤਾਂ ਅੱਗੇ ਕਣਕ ਦੇ ਨਾਲ ਕੀ ਕੁਝ ਬਣ ਸਕਦਾ, ਫੂਡ ਪ੍ਰੋਸੈਸਿੰਗ ਦੀ ਜੇ ਗੱਲ ਕਰੀਏ ਤਾਂ ਉਹਦੇ ਉੱਤੇ ਵੀ ਤੁਸੀਂ ਬੜਾ ਨੌਲੇਜ ਦੇ ਰਹੇ ਹੋ। ਉਹਦੇ ਬਾਰੇ ਗੱਲ ਦੱਸੋ ਕਿ ਇਦਾਂ ਕਿਉਂ ਕਰ ਰਹੇ ਹੋ ਕਿ ਕਣਕ ਵੀ ਆਪ ਉਗਾਓ ਤੇ ਉਸ ਤੋਂ ਬਾਅਦ ਬਿਸਕੁਟ ਵੀ ਬਣਾ ਕੇ ਵੇਚੋ, ਕੁਝ ਇਦਾਂ ਦਾ ਵੀ ਕਨਸੈਪਟ ਚੱਲ ਰਿਹਾ?
ਹਾਂਜੀ, ਇਹ ਬਿਲਕੁਲ ਅਸੀਂ ਜਿਹੜਾ, ਕਿਉਂਕਿ ਜਿਉਂ-ਜਿਉਂ ਸਾਇੰਸ ਤਰੱਕੀ ਕਰ ਰਹੀ ਆ, ਜਿਉਂ-ਜਿਉਂ ਮਾਰਕੀਟ ਦੀ ਡਿਮਾਂਡ ਜਿਹੜੀ ਆ ਵੱਧਦੀ ਆ, ਜਿਹੜੇ ਕੁਆਲਿਟੀ ਪ੍ਰੋਡਕਟਸ ਨੇ ਉਹਨਾਂ ਦੇ ਜਿਹੜੇ ਜਿਹੜੀ ਡਿਮਾਂਡ ਵਧਣ ਕਰਕੇ, ਕੁਆਲਿਟੀ ਦੀ ਮੰਗ ਵਧਣ ਕਰਕੇ ਉਹਨਾਂ ਤੋਂ ਜਿਹੜੇ ਕਿਸਾਨ ਆ ਵੱਧ ਫਾਇਦਾ ਲੈ ਸਕਦੇ ਆ।
ਠੀਕ ਹੈ।
ਜਿਵੇਂ ਝੋਨਾ ਵਾ, ਝੋਨਾ ਆਪਾਂ ਆਮ ਤੌਰ ਤੇ ਜਿਹੜਾ ਵਾ MSP ਤੇ ਵੇਚਦੇ ਆ, ਪਰ ਬਾਸਮਤੀ ਆ, ਬਾਸਮਤੀ MSP ਤੋਂ ਵੱਧ ਵਿਕਦੀ ਆ ਕਿਉਂਕਿ ਉਹਦੀ ਕੁਆਲਿਟੀ ਵਧੀਆ, ਚੌਲਾਂ ਦੀ ਕੁਆਲਿਟੀ ਵਧੀਆ ਹੋਣ ਕਰਕੇ ਉਹ ਕਿਸਾਨ ਬਾਸਮਤੀ ਵਾਲੇ ਜਿਹੜੇ ਵਧੀਆ ਮੁਨਾਫਾ ਕਮਾ ਲੈਂਦੇ ਆ।
ਠੀਕ ਹੈ।
ਇਸੇ ਤਰ੍ਹਾਂ ਹੀ ਅਸੀਂ ਜਿਹੜੀਆਂ ਕਣਕ ਦੀ ਕੁਆਲਿਟੀ ਨੂੰ ਹੁਣ ਜਿੱਦਾਂ ਜ਼ਿੰਕ ਆ, ਜ਼ਿੰਕ ਬਹੁਤ ਜ਼ਰੂਰੀ ਇੱਕ ਤੱਤ ਆ, ਤੇ ਜਿਨ੍ਹਾਂ ਨੇ ਉਹ ਕੁਆਲਿਟੀ ਦੇ ਤੌਰ ਤੇ ਉਹਨਾਂ ਨੇ ਪਰਿਵਾਰਾਂ ਨੇ ਕੰਜ਼ਿਊਮ ਕਰਨਾ ਉਹ ਜਾਂ ਕੰਪਨੀਆਂ ਨੇ ਉਹ ਪ੍ਰੋਡਿਊਸ ਵੇਚਣੇ ਆ ਜਿਨ੍ਹਾਂ 'ਚ ਹਾਈ ਜ਼ਿੰਕ ਚਾਹੀਦਾ। ਅਸੀਂ ਇਸੇ ਤਰ੍ਹਾਂ ਜ਼ਿੰਕ ਦੀ ਵੈਰਾਈਟੀ ਕੱਢੀ ਆ। ਚਪਾਤੀ ਆ, ਕੁਝ ਜਿਹੜੀਆਂ ਵਾ ਚਪਾਤੀ ਦੇ ਤੌਰ ਤੇ ਫਰਮ ਜਾਂ ਕਿੱਤੇ ਜਿਹੜੇ ਆ ਸ਼ੁਰੂ ਕਰਦੇ ਆ, ਜਾਂ ਜਿਹੜਾ ਵਾ ਜਿਨ੍ਹਾਂ ਨੇ ਚਪਾਤੀ ਦਾ ਕੰਮ ਕਰਨਾ ਵਾ ਉਹਨਾਂ ਲਈ ਚਪਾਤੀ ਦੀਆਂ ਵੈਰਾਈਟੀਜ਼ ਨਿਕਲੀਆਂ, ਜਿੱਦਾਂ ਬਿਸਕੁਟ ਦੀ ਵੈਰਾਈਟੀ ਨਿਕਲੀ ਆ। ਇਸੇ ਤਰ੍ਹਾਂ ਹੀ ਅਸੀਂ ਕੁਆਲਿਟੀ ਤੇ ਜਿਹੜਾ ਵਾ ਜ਼ੋਰ ਦੇ ਰਹੇ ਹਾਂ ਵੀ ਅਸੀਂ ਆਮ ਖੇਤੀ ਨਾਲੋਂ ਹੁਣ ਜਿਹੜੀ ਕੁਆਲਿਟੀ ਖੇਤੀ ਵੱਲ ਵੀ ਜਾਈਏ, ਜਿਹਦੇ ਨਾਲ ਜਿਹੜਾ ਕਿਸਾਨਾਂ ਦੀ ਆਮਦਨ 'ਚ ਹੋਰ ਵਾਧਾ ਹੋਵੇ।
ਬਹੁਤ ਸਾਰੇ ਕਿਸਾਨ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਕਿਸਾਨਾਂ 'ਚ ਸਭ ਤੋਂ ਜਿਹੜਾ ਮੇਨ ਜਿਹੜਾ ਵਾ ਇਸ ਜਿਹੜਾ ਮੇਲੇ ਦਾ ਥੀਮ ਆ ਕਿ ਅਸੀਂ ਜਿਹੜਾ ਆਪਣਾ ਵਾਤਾਵਰਨ ਤੇ ਕੁਦਰਤੀ ਸੋਮੇ ਜਿਹੜੇ ਆ ਇਹ ਬਚਾਈਏ। ਤੇ ਦੂਸਰੀ ਜਿਹੜੀ ਗੱਲ ਆ, ਨਾਲ ਖੁਸ਼ਹਾਲੀ ਦੀ ਗੱਲ ਕਰਦੇ ਆ ਅਸੀਂ ਵੀ ਨਾਲ ਖੁਸ਼ਹਾਲੀ ਲਿਆਈਏ। ਖੁਸ਼ਹਾਲੀ ਲਿਆਉਣ ਲਈ ਜਿਹੜੀ ਚੀਜ਼ ਜ਼ਰੂਰੀ ਆ ਸਭ ਤੋਂ ਵੱਧ, ਉਹ ਆਮਦਨ ਆ, ਇਨਕਮ ਆ। ਸਾਡੀ ਆਮਦਨ ਵਧੂਗੀ, ਸਾਡੀ ਇਨਕਮ ਵਧੂਗੀ, ਅਸੀਂ ਖੁਸ਼ਹਾਲ ਹੋਵਾਂਗੇ। ਸਾਡੇ ਜਿਹੜੇ ਨੈਚੁਰਲ ਸੋਮੇ ਨੇ, ਸਾਡਾ ਪਾਣੀ ਆ, ਸਾਡੀ ਹਵਾ, ਸਾਡੀਆਂ ਜ਼ਮੀਨਾਂ, ਇਹ ਬਚਣਗੀਆਂ ਤੇ ਅਸੀਂ ਜਿਹੜਾ ਵਾ ਲੰਮਾ ਸਮਾਂ ਜਿਹੜਾ ਵਾ ਉਹ ਖੁਸ਼ਹਾਲ ਰਹਿ ਸਕਦੇ ਹਾਂ। ਨਹੀਂ ਤੇ ਇਹਨਾਂ ਕੁਦਰਤੀ ਸੋਮਿਆਂ ਦੀ ਜੇ ਘਾਣ ਹੋਊਗਾ, ਇਹਦੇ ਨਾਲ ਫਿਰ ਕੁਦਰਤ ਦੀਆਂ ਕਰੋਪੀਆਂ ਦਾ ਸਾਨੂੰ ਸਾਹਮਣਾ ਕਰਨਾ ਪਊਗਾ। ਤੇ ਇਸ ਕਰਕੇ ਜਿਹੜਾ ਸਾਡੇ ਅੱਜ ਦਾ ਮੇਲੇ ਦਾ ਜਿਹੜਾ ਇਹ ਥੀਮ ਹੀ ਸਾਡਾ ਸੁਨੇਹਾ।
ਠੀਕ ਹੈ ਜੀ।
ਠੀਕ ਹੈ ਜੀ, ਕੁਦਰਤੀ ਸੋਮੇ ਬਚਾਈਏ ਤੇ ਕਿਸਾਨੀ 'ਚ ਖੁਸ਼ਹਾਲੀ ਲਿਆਈਏ, ਆਪਣੀ ਆਮਦਨ ਵਧਾਈਏ।
doctor ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ Sirlekh ਨੂੰ ਥੋੜਾ ਜਿਹਾ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
doctor ਨਿਰਮਲ ਜੀ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਅਗਾਂਹ ਵਾਧੂ ਕਿਸਾਨਾਂ ਨੂੰ ਆਪਣੇ ਨਾਲ ਜੋੜ ਰਹੇ ਨੇ ਤਾਂ ਜੋ ਖੇਤੀ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਨਾਲ ਹੀ ਨਾਲ ਕਿਸਾਨ ਖੁਸ਼ਹਾਲ ਵੀ ਰਹਿ ਸਕਣ। ਹੋਰ ਵੀ ਬਹੁਤ ਸਾਰੀਆਂ ਸਟੋਰੀਆਂ ਤੁਹਾਡੇ ਰੂਬਰੂ ਕਰਾਂਗੇ, ਚਲੋ ਚੱਲਦੇ ਹਾਂ।